ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਇੱਕ ਦੋ ਤਾਰਿਆਂ ਲਈ ਸਮਝੌਤਾ ਕਿਉਂ ਕਰੀਏ ਜਦ ਕਿ ਸਾਰਾ ਅੰਬਰ ਹੀ ਸਾਡਾ ਹੈ ਤੁੰ ਸਾਹ ਵਜਿਆ ਕੂਚ ਦਾ ਹੁਕਮ ਹੋਇਆ ਚੜੇ ਸੂਰਮੇ ਸਿੰਘ ਦਲੇਰ ਮੀਆਂ ਚੜੇ ਪੁੱਤ ਸਰਦਾਰਾਂ ਦੇ ਸ਼ੈਲ ਵਾਂਕੇ ਜੈਸੇ ਬੇਲਿਓ ਨਿਕਲਦੇ ਸ਼ੇਰ ਮੀਆਂ ਕਿਤਾਬ ਨਾਨਕ ਰਾਜ ਚਲਾਇਆ ਭਾਗ 2 ਬੇਲਿਓ ਨਿਕਲਦੇ ਸ਼ੇਰ ਲੇਖਕ ਜਗਦੀਪ ਸਿੰਘ ਊ ਉਪਜੇ ਸਿੰਘ ਪਚੰਗੀਏ ਨੀਲੰਬਰ ਤਾਰਾ ਹੰਨੇ ਹੰਨੇ ਪਾਤਸ਼ਾਹੀ ਜਦ ਸੰਗਤ ਦੇ ਹੱਥਾਂ ਵਿੱਚ ਗਈ ਤਾਂ ਜੈਸਾ ਹੰਗਾਰਾ ਸੰਗਤ ਨੇ ਦਿੱਤਾ ਉਸ ਦੀ ਆਸ ਨਹੀਂ ਕੀਤੀ ਸੀ ਇਹ ਪਿਆਰ ਕਿਸੇ ਲੇਖਕ ਦੀ ਲਿਖਤ ਨੂੰ ਨਹੀਂ ਸਗੋਂ ਆਪਣੀ ਤਰਤ ਦੀਆਂ ਬਾਤਾਂ ਨੂੰ ਸੀ ਸੈਂਕੜੇ ਸਨੇਹ ਆਏ ਅਨੁਭਵ ਸਾਂਝੇ ਹੋਏ ਉਹਨਾਂ ਵਿੱਚੋਂ ਕਿੰਨੇ ਹੀ ਚੇਤਿਆਂ ਵਿੱਚ ਵਸ ਗਏ ਇੱਕ ਬਜ਼ੁਰਗ ਬਾਪੂ ਜੀ ਮਿਲੇ ਕਿਸੇ ਨੇ ਉਹਨਾਂ ਨੂੰ ਦੱਸਿਆ ਬਾਪੂ ਜੀ ਇਹਨਾਂ ਨੇ ਲਿਖੀ ਹੈ ਹੰਨੇ ਹੰਨੇ ਪਾਤਸ਼ਾਹੀ ਬਾਪੂ ਜੀ ਬੜੇ ਹੀ ਪ੍ਰੇਮ ਵਿੱਚ ਬੋਲੇ ਆਪਣੀ ਮਿੱਟੀ ਦੀਆਂ ਬਾਤਾਂ ਸਾਨੂੰ ਹੀ ਪਾਉਣੀਆਂ ਚਾਹੀਦੀਆਂ ਹਨ ਅਸੀਂ ਨਹੀਂ ਪਾਵਾਂਗੇ ਤਾਂ ਕੌਣ ਪਾਵੇਗਾ ਫੂਕ ਸਿੱਟਣੀ ਚਾਹੀਦੀ ਹੈ ਉਹ ਕਲਮ ਜੋ ਆਪਣੇ ਲੋਕਾਂ ਦੇ ਡੁੱਲੇ ਲਹੂ ਦੇ ਗੀਤ ਨਾ ਗਾਵੇ ਤੇ ਇਹ ਵੀ ਚੇਤੇ ਰੱਖਿਓ ਕਿ ਲਹੂ ਦੀ ਗੱਲ ਕਰਨ ਲਈ ਕਲਮ ਵਿੱਚ ਸਿਆਹੀ ਦੀ ਥਾਂ ਆਪਣਾ ਲਹੂ ਭਰਨਾ ਪੈਂਦਾ ਹੈ ਇਹ ਬੋਲ ਮੈਨੂੰ ਬਹੁਤ ਹੌਸਲਾ ਦੇ ਕੇ ਗਏ ਹੁਣ ਵੀ ਦਿੰਦੇ ਨੇ ਆਪਣੀ ਮਿੱਟੀ ਨਾਲ ਸਾਨੂੰ ਵਾਕਿਫ ਹੋਣਾ ਹੀ ਪਵੇਗਾ ਇਸ ਮਿੱਟੀ ਵਿੱਚ ਕੌਣ ਕੌਣ ਜੰਮਿਆ ਤੇ ਕੌਣ ਕੌਣ ਇਸ ਮਿੱਟੀ ਵਿੱਚ ਸਮਾ ਗਿਆ ਧਰਤੀ ਨੂੰ ਕੰਨ ਲਾ ਕੇ ਸਾਨੂੰ ਮਿੱਟੀ ਵਿੱਚੋਂ ਲਹੂ ਦੀ ਆਵਾਜ਼ ਸੁਣਨੀ ਹੀ ਪਵੇਗੀ ਮੈਨੂੰ ਉਸ ਲਹੂ ਦੀ ਆਵਾਜ਼ ਵਿੱਚੋਂ ਇਹ ਬੋਲ ਸੁਨੇ ਸਨ ਹਮਰਾ ਖਤ ਪਾਤ ਸ਼ਹੀਦਾ ਵਾ ਆਪਣੀ ਧਰਤੀ ਲਈ ਡੁੱਲਿਆ ਲਹੂ ਹੀ ਕਿਸੇ ਮਿੱਟੀ ਨੂੰ ਮਹਾਨ ਬਣਾਉਂਦਾ ਹੈ ਲਹੂ ਨਾਲ ਸਿੰਜੀ ਧਰਤੀ ਵਿੱਚੋਂ ਸ਼ਹੀਦਾਂ ਦੀ ਫਸਲ ਉਗਦੀ ਹੈ ਕਿੰਨੀ ਵਾਰ ਸਿੰਘਾਂ ਦੇ ਭੈ ਕਾਰਨ ਬਾਦਸ਼ਾਹਾਂ ਤੇ ਹਾਕਮਾਂ ਨੇ ਸੁਲਾਹ ਦੇ ਪਰਵਾਨੇ ਭੇਜੇ ਪਰ ਖਾਲਸੇ ਦਾ ਸੁਨੇਹਾ ਸਦਾ ਸਾਫ਼ ਰਿਹਾ ਸ਼ਹਾਦਤਾਂ ਦੇ ਸ਼ੌਂਕੀ ਸੂਰਮੇ ਕਦੇ ਰਾਜ ਭਾਗ ਭੋਗਣ ਲਈ ਬਾਦਸ਼ਾਹਾਂ ਨਾਲ ਸਮਝੌਤੇ ਨਹੀਂ ਕਰਦੇ ਸ਼ੇਰ ਕਦੇ ਲੂੰਬੜਾਂ ਦੇ ਚੱਕਰ ਨਹੀਂ ਹੁੰਦੇ ਅਸੀਂ ਉਹ ਯੋਧੇ ਨਹੀਂ ਜਿਹੜੇ ਮੂਰਖ ਰਾਜਿਆਂ ਦੀ ਚੱਕਰੀ ਕਰਦੇ ਹੋਣ ਅਸੀਂ ਉਹ ਸ਼ੇਰ ਨਹੀਂ ਜੋ ਲੂੰਬੜਾ ਦੀ ਜੀ ਹਜ਼ੂਰੀ ਕਰਨ। ਇਹ ਸੱਚ ਹੀ ਤਾਂ ਸੀ ਕਿਉਂਕਿ ਅਸੀਂ ਕਾਂਵਾ ਕੁੱਤਿਆਂ ਦੇ ਨਹੀਂ। ਸ਼ੇਰਾਂ ਬਗਿਆੜਾਂ ਦੀਆਂ ਕਹਾਣੀਆਂ ਸੁਣ ਕੇ ਵੱਡੇ ਹੋਏ ਹਾਂ ਤੇ ਸਾਨੂੰ ਜਾਨ ਬਚਾ ਕੇ ਬੁੱਝਦਲਾਂ ਦੀਆਂ ਨਹੀਂ ਸਗੋਂ ਸ਼ਹੀਦ ਹੋਏ ਯੋਧਿਆਂ ਦੀਆਂ ਸਾਖੀਆਂ ਤਾਕਤ ਦਿੰਦੀਆਂ ਨੇ। ਤੇ ਅਸੀਂ ਉਹ ਸ਼ੇਰ ਵੀ ਨਹੀਂ ਜੋ ਢਿੱਡ ਦੀ ਭੁੱਖ ਤੋਂ ਸ਼ਿਕਾਰ ਕਰਦੇ ਹਨ। ਅਸੀਂ ਤਾਂ ਗੁਰੂ ਕੇ ਉਹ ਸ਼ੇਰ ਹਾਂ ਜੋ ਭੁੱਖੇ ਬਗਿਆੜਾਂ ਨੂੰ ਭਜਾਉਣ ਲਈ ਸ਼ਿਕਾਰ ਤੇ ਨਿਕਲੇ ਸਾਂ। ਵਦੇਸ਼ੀ ਤੇ ਦੇਸੀ ਧਾੜਵੀਆਂ ਨਾਲ ਅਸੀਂ ਇਸ ਕਰਕੇ ਨਹੀਂ ਲੜੇ ਕਿ ਅਸੀਂ ਇਸ ਧਰਤੀ ਤੇ ਕਬਜ਼ਾ ਕਰਨਾ ਸੀ ਸਾਡੀ ਬਿਰਤੀ ਕੋਈ ਮਹਿਲ ਮਾੜੀਆਂ ਤੇ ਕਿਲੇ ਉਸਾਰ ਕੇ ਰਾਜ ਕਰਨ ਦੀ ਨਹੀਂ ਸੀ ਸਗੋਂ ਅਸੀਂ ਤਾਂ ਇਸ ਲਈ ਲੜੇ ਕਿ ਇਹ ਧਰਤੀ ਸਾਨੂੰ ਪਿਆਰੀ ਹੈ ਜਦ ਮਹਾਰਾਜ ਖਾਲਸੇ ਨੂੰ ਸ੍ਰਿਸ਼ਟੀ ਦਾ ਰਾਜ ਦੇਣਾ ਚਾਹੁੰਦੇ ਸਨ ਤਦ ਵੀ ਸਿੰਘਾਂ ਨੇ ਮਹਾਰਾਜ ਤੋਂ ਪੰਜਾਬ ਮੰਗ ਕੇ ਲਿਆ ਮਹਾਰਾਜ ਕਹਿਣ ਕਿ ਈਰਾਨ ਖੁਰਾਸਾਨ ਫਿਰੰਗ ਚੀਨ ਕਾਬਲ ਦਾ ਰਾਜ ਮੰਗੋ ਪਰ ਸਿੱਖ ਕੈਨ ਮਹਾਰਾਜ ਤੁਸੀਂ ਸਾਨੂੰ ਪੰਜਾਬ ਦਾ ਰਾਜ ਹੀ ਬਖਸ਼ ਦਿਓ ਫਿਰ ਸੱਚੇ ਪਾਤਸ਼ਾਹ ਨੇ ਕਿਹਾ ਤੁਸੀਂ ਪਹਾੜਾਂ ਤੋਂ ਸਮੁੰਦਰੀ ਟਾਪੂਆਂ ਤੱਕ ਫੈਲੀ ਤੁਰਕ ਹਕੂਮਤ ਨੇਸ ਤੋਂ ਨਾਬੂਦ ਕਰੋਗੇ ਵੱਡੀਆਂ-ਵੱਡੀਆਂ ਸਲਤਨਤਾਂ ਨੂੰ ਮਿੱਟੀ ਵਿੱਚ ਰੋਲ ਦੇਓਗੇ ਤੇ ਖਾਲਸੇ ਨੇ ਰੋਲਿਆ ਵੀ ਪਿਪਲੀ ਸਾਹਿਬ ਦੀ ਜੰਗ ਵਿੱਚ ਅਬਦਾਲੀ ਅੰਮ੍ਰਿਤਸਰ ਸਾਹਿਬ ਦੀ ਮਿੱਟੀ ਵਿੱਚ ਰੁਲਦਾ ਕੁੱਲ ਜਗਤ ਨੇ ਦੇਖਿਆ ਇਹ ਧਰਤੀ ਸਾਨੂੰ ਪਿਆਰੀ ਹੈ ਤੇ ਪਿਆਰੀ ਸ਼ੈਲੀ ਜਾਨ ਵਾਰ ਦੇਣਾ ਸਾਡੀ ਰੀਤ ਹੈ ਤਲੀਆਂ ਤੇ ਸਿਰ ਧਰੀ ਫਿਰਦੇ ਧਰਤੀ ਦੇ ਆਸ਼ਿਕਾਂ ਨੂੰ ਕੋਈ ਮੌਤ ਦਾ ਡਰਾਵਾ ਨਹੀਂ ਦੇ ਸਕਦਾ ਜਾਬਰਾਂ ਨੂੰ ਖੰਘੂਰਾ ਮਾਰ ਕੇ ਲੰਗਣਾ ਸੂਰਮਿਆਂ ਦਾ ਸੁਭਾਅ ਹੁੰਦਾ ਹੈ ਖੰਡੇਆਂ ਕਿਰਪਾਨਾਂ ਸਰੋਈਆਂ ਜਿਨ੍ਹਾਂ ਇਸ ਮਿੱਟੀ ਦਾ ਮੂਹ ਮੰਹੰਦਰਾ ਸਵਾਰਿਆ ਸਾਡਾ ਨਮਨ ਹੈ ਉਹਨਾਂ ਨੂੰ ਵੀ ਉਹਨਾਂ ਦੀ ਟਣਕਾਰ ਬਿਨਾ ਸਿੱਖ ਇਤਿਹਾਸ ਵਿੱਚ ਬੀਰਤਾ ਦਾ ਸੰਗੀਤ ਨਹੀਂ ਸੁਨੇਗਾ ਉਹ ਸੰਗੀਤ ਜੋ ਕਿਸੇ ਵੀ ਤਰ੍ਹਾਂ ਸ਼ਬਦਾਂ ਵਿੱਚ ਤਾਂ ਬੰਨਿਆ ਨਹੀਂ ਜਾ ਸਕਦਾ ਪਰ ਇਤਿਹਾਸ ਦਾ ਵੱਡਾ ਤੇ ਮਾਨਮਤਾ ਹਿੱਸਾ ਹੈ ਸ਼ਸਤਰਾਂ ਨੂੰ ਸਦਾ ਅੰਗ ਸੰਗ ਰੱਖਣਾ ਤੇ ਰੋਜ਼ ਮੱਥੇ ਨਾਲ ਛੋਣਾ ਹਰ ਸਿੱਖ ਦਾ ਨਿਤਨੇਮ ਹੋਣਾ ਚਾਹੀਦਾ ਹੈ ਅਹਿੰਸਾ ਪਰਮੋ ਧਰਮ ਜਹੇ ਕਿਸੇ ਦੂਰ ਦੇਸ਼ੋਂ ਆਏ ਫਲਸਫੇ ਦੀ ਸਾਨੂੰ ਕਦਰ ਹੈ ਪਰ ਸਾਡੇ ਤਾਂ ਨਿਤਨੇਮ ਦੀਆਂ ਪੰਕਤੀਆਂ ਹਨ ਤਨ ਜਿਉ ਤਹਿ ਕੋ ਜਗ ਮੈਂ ਮੁਕਤੇ ਹਰ ਚਿਤ ਮੈਂ ਜੁਧ ਵਿਚਾਰੇ ਹਰ ਕੌਮ ਦਾ ਸਿਧਾਂਤ ਉਸ ਕੌਮ ਨੂੰ ਮੁਬਾਰਕ ਹੈ ਬਸ ਸਾਨੂੰ ਆਪਣਾ ਚੇਤੇ ਰੱਖਣਾ ਚਾਹੀਦਾ ਹੈ ਪ੍ਰੋਫੈਸਰ ਪੂਰਨ ਸਿੰਘ ਦੀ ਸਿੱਖੀ ਦੀ ਆਤਮਾ ਵਿੱਚ ਇੱਕ ਥਾਂ ਹੀ ਲਿਖਦੇ ਹਨ ਉਹ ਚੀਜ਼ਾਂ ਹੀ ਜਿਉਂਦੀਆਂ ਰਹਿ ਸਕਦੀਆਂ ਹਨ ਜਿਨ੍ਹਾਂ ਦੀਆਂ ਜੜਾਂ ਡੂੰਘੀਆਂ ਗੱਡੀਆਂ ਹੋਈਆਂ ਹੁੰਦੀਆਂ ਹਨ ਜਿਨ੍ਹਾਂ ਦੀਆਂ ਜੜਾਂ ਉਖੜ ਚੁੱਕੀਆਂ ਹਨ ਉਹਨਾਂ ਨੂੰ ਤਾਂ ਹਵਾਵਾਂ ਉਡਾ ਕੇ ਲੈ ਜਾਣਗੀਆਂ ਜਾਂ ਸੁੱਕੀਆਂ ਜੜਾਂ ਅੱਗ ਵਿੱਚ ਸੜ ਜਾਣਗੀਆਂ ਕੇਵਲ ਮਰਦਾ ਲੋਕ ਹੀ ਅਹਿੰਸਾ ਦੀਆਂ ਗੱਲਾਂ ਕਰਦੇ ਹਨ ਕੇਵਲ ਗੁਲਾਮ ਲੋਕ ਹੀ ਜਿਹੜੇ ਵਿਚਾਰੇ ਕੁਝ ਨਹੀਂ ਕਰ ਸਕਦੇ ਕਬੂਤਰ ਸਮਾਨ ਬਿੱਲੀ ਨੂੰ ਵੇਖ ਕੇ ਆਪਣੀਆਂ ਅੱਖਾਂ ਬੰਦ ਕਰ ਲੈਂਦੇ ਹਨ ਤੇ ਇਹ ਸਮਝਦੇ ਹਨ ਕਿ ਖਤਰਾ ਟਲ ਗਿਆ ਹੈ ਫਾਲਤੂ ਦੇ ਤਰਕਾਂ ਨੂੰ ਗਲੋਂ ਲਾ ਕੇ ਵਗਾ ਮਾਰੋ ਉਸੇ ਧਰਤੀ ਵੱਲ ਜਿੱਧਰੋਂ ਇਹ ਆਏ ਸਨ ਉਹਨਾਂ ਤਰਕ ਖੜੇ ਹੀ ਤਾਂ ਕੀਤੇ ਸਨ ਕਿ ਸਾਨੂੰ ਕਿਸੇ ਹੋਰ ਤਰ੍ਹਾਂ ਜਿੱਤਿਆ ਨਹੀਂ ਜਾ ਸਕਦਾ ਸੀ ਤਰਕ ਸਾਡੀ ਸ਼ਰਧਾ ਸਿੱਦਕ ਤੇ ਭਰੋਸੇ ਨੂੰ ਟੱਕਰ ਦੇਣ ਲਈ ਲਿਆਂਦੇ ਗਏ ਕਿਸੇ ਕੌਮ ਨੂੰ ਤਬਾਹ ਕਰਨ ਦਾ ਇੱਕ ਤਰੀਕਾ ਇਹ ਵੀ ਹੈ ਕਿ ਉਸ ਕੌਮ ਦੇ ਲੋਕਾਂ ਨੂੰ ਆਪਣੇ ਇਤਿਹਾਸ ਤੇ ਫਲਸਫੇ ਪ੍ਰਤੀ ਸਮਝ ਨੂੰ ਬਦਲ ਦੇਣਾ ਸਾਡੇ ਨਾਲ ਇਵੇਂ ਹੀ ਹੋਇਆ ਹੈ ਟਾਣੀਓ ਟੁੱਟਾ ਪੱਤਾ ਜੇ ਕਿਸੇ ਹਨੇਰੀ ਵਿੱਚ ਟੁੱਟ ਜਾਵੇ ਤਾਂ ਅਕਸਰ ਦਰਖਤ ਗਵਾ ਬੈਠਦਾ ਹੈ ਕੋਈ ਤਰਕ ਪੱਤੇ ਨੂੰ ਕਹਿ ਸਕਦਾ ਹੈ ਕਿ ਦੁਨੀਆ ਸਿਰਫ ਦਰਖਤ ਨਾਲ ਜੁੜ ਕੇ ਨਹੀਂ ਦੇਖੀ ਜਾ ਸਕਦੀ ਪਰ ਪੱਤੇ ਨੂੰ ਸਦਾ ਯਾਦ ਚੇਤੇ ਰੱਖਣਾ ਚਾਹੀਦਾ ਹੈ ਕਿ ਉਸ ਦੀ ਦੁਨੀਆ ਦਰਖਤ ਹੀ ਹੈ ਤੇ ਉਸ ਤੋਂ ਟੁੱਟ ਕੇ ਉਹ ਸੁੱਕ ਜਾਵੇਗਾ ਮੈਨੂੰ ਇੱਕ ਨਿਹੰਗ ਸਿੰਘ ਦੇ ਦੋ ਬੋਲ ਯਾਦ ਆ ਰਹੇ ਨੇ ਜੋ ਮਾਗੀ ਤੋਂ ਮੁੜਦਿਆਂ ਮੁੱਦਕੀ ਪੜਾ ਕਰੀ ਬੈਠੇ ਤਰਨਾ ਦਲ ਵਿੱਚ ਸ਼ਾਮਲ ਸੀ ਖਾਲਸਾ ਜੀ ਸ਼ਸਤਰ ਬਿਨਾਂ ਇੱਕ ਪਲ ਵੀ ਅਵੇਸਲੇ ਨਾ ਹੋਵੋ ਪਰ ਹਾਂ ਬਾਣੀ ਵੀ ਹਰ ਸਾਹ ਨਾਲ ਸੰਗ ਰਹੇ ਬਾਣੀ ਬਿਨਾ ਸ਼ਸਤਰ ਉਹੀ ਹਥਿਆਰ ਹੋਵੇਗਾ ਜੋ ਉਹਨਾਂ ਰਾਜਿਆਂ ਦੇ ਕਮਰ ਕੱਸੇ ਵਿੱਚ ਹੁੰਦਾ ਹੈ ਜਿਹੜੇ ਨਿਰਦੋਸ਼ਾਂ ਦਾ ਲਹੂ ਬਹਾ ਰਾਜ ਭਾਗ ਪ੍ਰਾਪਤ ਕਰਦੇ ਹਨ ਪੁਰਾਤਨ ਸਿੰਘਾਂ ਦੇ ਬੋਲ ਸਾਨੂੰ ਸਦਾ ਚੇਤੇ ਰੱਖਣੇ ਚਾਹੀਦੇ ਹਨ ਬਾਣੀ ਬਾਣਾ ਪੰਖ ਪਚਾਣੋ ਸਿੰਘ ਗੁਰੂ ਕਾ ਪੰਖੀ ਜਾਣੋ ਸਿੱਖ ਇਤਿਹਾਸ ਪੜਦਿਆਂ ਜੋ ਇੱਕ ਹੋਰ ਚੀਜ਼ ਵਾਰ-ਵਾਰ ਦੇਖੀ ਉਹ ਇਹ ਸੀ ਕਿ ਯੋਧੇ ਦੁਬਦਾਂ ਵਿੱਚ ਨਹੀਂ ਹੁੰਦੇ ਸਪਸ਼ਟ ਹੋਣਾ ਬਹੁਤ ਜ਼ਰੂਰੀ ਹੈ ਜਾਂ ਤੁਸੀਂ ਕਹਿ ਲੋ ਕਿ ਦੁਬਿਦਾ ਤੇ ਯੋਦਾ ਦੋ ਵਿਰੋਧੀ ਸ਼ਬਦ ਹਨ ਕਦੋਂ ਕਿਵੇਂ ਤੇ ਕਿਹੜੇ ਸ਼ਾਸਤਰ ਵਰਤਨੇ ਹਨ ਇਹ ਯੋਦਾ ਖਾਕੂ ਵੀ ਜਾਣਦਾ ਹੈ ਮੈਨੂੰ ਦੋ ਕਥਾਵਾਂ ਯਾਦ ਆ ਰਹੀਆਂ ਨੇ 18ਵੀਂ ਸਦੀ ਦਾ ਸਮਾਂ ਹੈ ਆਪਣੇ ਛੋਟੇ ਜਿਹੇ ਬਾਲ ਨੂੰ ਕੁਛੜ ਚੁੱਕੀ ਇੱਕ ਬੀਬੀ ਲਾਹੌਰ ਤੋਂ ਚੱਲੀ ਹੈ ਉਸ ਦੀ ਇੱਛਾ ਹੈ ਕਿ ਬਾਲ ਨੂੰ ਅੰਮ੍ਰਿਤਸਰ ਪ੍ਰਕਰਮਾਂ ਵਿੱਚ ਮੱਥਾ ਟਿਕਾਏ ਜਿਵੇਂ ਮੁਕਤੀ ਦਾ ਤੇ ਸਤਗੁਰ ਦੇ ਅਮਰਿਤ ਸਰੋਵਰ ਵਿੱਚ ਇਸ਼ਨਾਨ ਕਰਵਾਏ ਕਿੱਧਰ ਚੱਲੀਆਂ ਬੀਬੀ ਮੀਰ ਮੰਨੂ ਦਾ ਅਹਿਲਕਾਰ ਦੀਵਾਨ ਕੌੜਾ ਮੱਲ ਬੋਲਿਆ ਹਰਮੰਦਰ ਸਾਹਿਬ ਨੂੰ ਜਾ ਰਹੀਆਂ ਵੀਰ ਦਰਸ਼ਨ ਨੂੰ ਜਾਪਦਾ ਤੈਨੂੰ ਪਤਾ ਨਹੀਂ ਕੀ ਵੀਰ ਹਰਮੰਦਰ ਸਾਹਿਬ ਦੇ ਦਰਵਾਜ਼ੇ ਤਾਂ ਬੰਦ ਕਰ ਦਿੱਤੇ ਗਏ ਨੇ ਹੈ ਜਦ ਸਾਰੇ ਦਰ ਬੰਦ ਹੋ ਜਾਣ ਤਾਂ ਬੰਦਾ ਹਰਮੰਦਰ ਦੇ ਦਰਾਂ ਤੇ ਆਉਂਦਾ ਹੈ ਹਰਮੰਦਰ ਦੇ ਦਰਵਾਜ਼ੇ ਤਾਂ ਕਦੇ ਬੰਦ ਨਹੀਂ ਹੁੰਦੇ ਵੀਰਾ ਉਹ ਕਿਨੇ ਬੰਦ ਕਰ ਦਿੱਤੇ ਤੈਨੂੰ ਭਲੇਖਾ ਲੱਗਿਆ ਹੋਣਾ ਬੀਬੀ ਦ੍ਰਿੜ ਪਰੋਸੇ ਵਿੱਚੋਂ ਬੋਲੀ ਡਾਢਿਆਂ ਅੱਗੇ ਕਾਹਦਾ ਜ਼ੋਰ ਬੀਬੀ ਜੋ ਵੀ ਹਰਮੰਦਰ ਸਾਹਿਬ ਵੱਲ ਜਾਏਗਾ ਹਕੂਮਤ ਦਾ ਬਾਗੀ ਸਮਝਿਆ ਜਾਵੇਗਾ ਦੀਵਾਨ ਕੌੜਾਮਲ ਬੀਬੀ ਨੂੰ ਵਰਜਦਿਆਂ ਹੋਇਆ ਬੋਲਿਆ ਜੋ ਹਰਮੰਦਰ ਵੱਲ ਨਾ ਜਾਏਗਾ ਉਹ ਗੁਰੂ ਤੋਂ ਬਾਗੀ ਹੈ ਵੀਰਾ ਗੁਰੂ ਵੱਲੋਂ ਬੇਮੁਖ ਹੋਣ ਨਾਲੋਂ ਮੈਂ ਹਕੂਮਤ ਦਾ ਬਾਗੀਖਾਉਣਾ ਪਸੰਦ ਕਰਾਂਗੀ ਆਪਣਾ ਨਹੀਂ ਤਾਂ ਆਪਣੇ ਨਿਕੜੇ ਬਾਲ ਦਾ ਤਾਂ ਫਿਕਰ ਕਰ ਕੌੜਾ ਮਲ ਨੇ ਮਮਤਾ ਵਾਲਾ ਦਾ ਚੱਲ ਕੇ ਦੇਖਿਆ ਚੱਲ ਵੀਰਾ ਮਾਰ ਹੀ ਦੇਣਗੇ ਇਸ ਤੋਂ ਵੱਧ ਕੀ ਕਰ ਸਕਦੇ ਨੇ ਜੇ ਸਾਡੀ ਰਤ ਦੀ ਇੱਕ ਬੂੰਦ ਵੀ ਅੰਮ੍ਰਿਤ ਸਰੋਵਰ ਵਿੱਚ ਜਾ ਪਵੇ ਤਾਂ ਤਨ ਭਾਗ ਸਾਡੇ ਲੱਗਦਾ ਪਿਆਰਾ ਨਹੀਂ ਤੈਨੂੰ ਆਪਣਾ ਬਾਲ ਬਹੁਤ ਪਿਆਰਾ ਵੀਰ ਤਾਂ ਹੀ ਤਾਂ ਨਾਲ ਲੈ ਕੇ ਚੱਲੀ ਹਾਂ ਜਦ ਪਹਿਲੀ ਗੋਲੀ ਆਈ ਤਾਂ ਇਹਨੂੰ ਅੱਗੇ ਕਰਾਂਗੀ ਹਰਮੰਦਰ ਦੇ ਦਰਸ਼ਨਾਂ ਨੂੰ ਜਾਂਦਿਆਂ ਇਹਦੇ ਗੋਲੀ ਵੱਜ ਜਾਵੇ ਹੋਰ ਇਸ ਜਨਮ ਵਿੱਚ ਸਾਨੂੰ ਕੀ ਚਾਹੀਦਾ ਹੈ ਸਾਡਾ ਮੱਥਾ ਤਾਂ ਗੁਰੂਦਰ ਤੇ ਪ੍ਰਵਾਨ ਹੋ ਜਾਵੇਗਾ। ਕੀ मारेਗਾ ਮੀਰ ਮੰਨੂ ਇਹਨਾਂ ਨੂੰ? ਕੋਈ ਵੀ ਕਿਵੇਂ ਮਾਰੇਗਾ ਇਹਨਾਂ ਨੂੰ? ਕੌੜਾ ਮਲ ਐਤਕੀ ਮੂੰਹ ਵਿੱਚ ਬੋਲਿਆ। ਮੇਰੀ ਇੱਕ ਬੇਨਤੀ ਪ੍ਰਵਾਨ ਕਰੇਗਾ ਵੀਰਾ। ਬੀਬੀ ਨੇ ਮੋਮ ਹੋ ਰੇ ਕੌੜਾ ਮਲ ਨੂੰ ਕਿਹਾ। ਹਾਂ ਬੀਬੀ ਕਹਿ। ਤੂੰ ਸਾਨੂੰ ਦੱਸ ਸਕਦਾ ਕਿ ਅਸੀਂ ਕਿਹੜੇ ਪਾਸਿਓਂ ਹਰਮੰਦਰ ਸਾਹਿਬ ਦੇ ਇਨੱਕ ਨੇੜੇ ਜਾ ਸਕਦੇ ਹਾਂ ਕਿ ਗੋਲੀ ਵੱਜ ਜਾਵੇ ਤਾਂ ਸਾਡਾ ਲੂ ਪ੍ਰਕਰਮਾਂ ਤੱਕ ਪਹੁੰਚ ਜਾਵੇ। ਕੌੜਮ ਵਾਲਾ ਤਾਂ ਪਤਾ ਨਹੀਂ ਕੁਝ ਬੋਲਿਆ ਕਿ ਨਹੀਂ ਪਰ ਬੀਬੀ ਸ਼ਬਦ ਗਾਉਂਦੀ ਅੱਗੇ ਤੁਰ ਪਈ ਮੇਰਾ ਮਨ ਲੋਚੇ ਗੁਰਦਰਸ਼ਨ ਤਾਈ ਬਲਪ ਕਰੇ ਚਾਤਰਕ ਕੀ ਨਿਆਈ ਤ੍ਰਿਖਾ ਨ ਉਤਰੇ ਸ਼ਾਂਤਨਾ ਆਵੇ ਬਿਨ ਦਰਸ਼ਨ ਸੰਤ ਪਿਆਰੇ ਜੀਓ ਮਾਤਾ ਨੂੰ ਹਰਮੰਦਰ ਸਾਹਿਬ ਨਜ਼ਰ ਆਇਆ ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਉਸ ਨੇ ਧੂੜ ਚੱਕ ਕੇ ਬਾਲ ਦੇ ਮੱਥੇ ਨੂੰ ਲਾਈ ਇਸ ਧੂੜ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਛੋਹ ਹੈ ਮੇਰੇ ਬੱਚੇ ਧੰਨ ਹੋ ਗਿਆ ਤੂੰ ਪਰਮਾਨ ਹੋ ਗਏ ਇੱਕ ਛੂਕਦੀ ਹੋਈ ਗੋਲੀ ਆਈ ਤੇ ਬਾਲ ਦੇ ਸਿਰ ਵਿੱਚ ਤਸ ਗਈ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦਿਆਂ ਮਾਈ ਨੇ ਬਾਲ ਹੇਠਾਂ ਰੱਖਿਆ ਤੇ ਹੱਥ ਜੋੜ ਹਰਿਮੰਦਰ ਸਾਹਿਬ ਵੱਲ ਦੇਖਣ ਲੱਗੀ ਇੱਕ ਹੋਰ ਗੋਲੀ ਆਈ ਸ਼ਾਇਦ ਮਾਤਾ ਹੱਥ ਜੋੜ ਕੇ ਇਹੋ ਹੀ ਮੰਗ ਰਹੀ ਸੀ ਤੇ ਮਾਤਾ ਦੀ ਹਾਜ਼ਰੀ ਵੀ ਗੁਰੂਦਰ ਤੇ ਪ੍ਰਵਾਨ ਹੋ ਗਈ ਲਹੂ ਦੀਆਂ ਦੋ ਧਰਾਵਾਂ ਵਹੀਆਂ ਤੇ ਅੱਗੇ ਜਾ ਕੇ ਇੱਕ ਹੋ ਗਈਆਂ ਦੋਹਾਂ ਦਾ ਸਾਂਝਾ ਲਹੂ ਦਰਬਾਰ ਸਾਹਿਬ ਪ੍ਰਕਰਮਾਂ ਤੱਕ ਪਹੁੰਚ ਗਿਆ ਸੀ ਦੂਜੀ ਕਥਾ ਹੈ ਜੱਤੋ ਦੇ ਮੋਰਚੇ ਦੀ ਜਦ ਮਹਾਰਾਜਾ ਰਿਪੂ ਦਮਨ ਸਿੰਘ ਦੇ ਹੱਕ ਵਿੱਚ ਚੱਲ ਰਿਹਾ ਅਖੰਡ ਪਾਠ ਸਾਹਿਬ ਸਿੱਧਾ-ਸਿੱਧਾ ਅੰਗਰੇਜ਼ ਹਕੂਮਤ ਤੋਂ ਬਗਾਵਤ ਸੀ ਗੋਰਿਆਂ ਨੇ ਅਖੰਡ ਪਾਠ ਸਾਹਿਬ ਖੰਡਿਤ ਕਰ ਦਿੱਤੇ ਤੇ ਸਿੱਖਾਂ ਨੇ ਮੋਰਚਾ ਲਾ ਦਿੱਤਾ ਹੁਣ ਗੱਲ ਮਹਾਰਾਜਾ ਰਿਪੂ ਦਮਨ ਸਿੰਘ ਤੋਂ ਬਹੁਤ ਅੱਗੇ ਲੰਘ ਗਈ ਸੀ ਹੋਂ ਸਿੱਖਾਂ ਨੂੰ ਅਖੰਡ ਪਾਠ ਸਾਇਬ ਖੰਡਤ ਹੋਣ ਦਾ ਰੋਸ ਵੱਧ ਸੀ ਅਖੰਡ ਪਾਠ ਸਾਹਿਬ ਮੋੜ ਸ਼ੁਰੂ ਕਰਨ ਲਈ ਅਕਾਲ ਤਖਤ ਸਾਹਿਬ ਤੋਂ ਚੱਲ ਕੇ ਸਿੱਖ ਜੱਤਾ ਜੇਤੋਂ ਪਹੁੰਚਿਆ ਅੰਗਰੇਜ਼ਾਂ ਨੇ ਜੱਥੇ ਉੱਤੇ ਗੋਲੀ ਚਲਾ ਦਿੱਤੀ ਇੱਕ ਬੀਬੀ ਆਪਣੇ ਬਾਲ ਨੂੰ ਗੋਦ ਚੁੱਕੀ ਤੇਜ਼ ਤੇਜ਼ ਟਿੱਬੀ ਸਾਹਿਬ ਵੱਲ ਜਾ ਰਹੀ ਸੀ ਕਾਲੇ ਦਿਲਾਂ ਦੇ ਗੋਰੀਆਂ ਦੀ ਬੰਦੂਕ ਵਿੱਚੋਂ ਇੱਕ ਗੋਲੀ ਆਈ ਤੇ ਬਾਲ ਦਾ ਸੀਨਾ ਵਿੰਨ ਗਈ ਬੀਬੀ ਨੇ ਬਾਲ ਉੱਥੇ ਹੀ ਧਰਤੀ ਤੇ ਰੱਖਿਆ ਹੱਥ ਜੋੜੇ ਤੇ ਉੱਪਰ ਵੱਲ ਦੇਖਦੇ ਆਂ ਬੋਲੀ اے ਸੱਚੇ ਪਾਤਸ਼ਾਹ ਕਲਗੀਧਰ ਸੁਆਮੀ ਜੀਓ ਬਾਲ ਦੀ ਇੰਨੀ ਸੇਵਾ ਪ੍ਰਵਾਨ ਕਰਿਓ ਤੇ ਇਨਾ ਕਹਿ ਕੇ ਬੀਬੀ ਜੱਥੇ ਨਾਲ ਅੱਗੇ ਵਧ ਗਈ ਉਹ ਬੀਬੀ ਤਾਂ ਅੱਗੇ ਵਧ ਗਈ ਪਰ ਮੈਂ ਅਕਸਰ ਇੱਥੇ ਹੀ ਰੁਕ ਜਾਨਾ ਤੇ ਬਾਲ ਨੂੰ ਦੇਖਦਾ ਰਹਿਣਾ ਗੋਲੀ ਵੱਜਣ ਤੇ ਕਿਵੇਂ ਮੁਸਕਰਾਈਦਾ ਹੈ ਇਹ ਮੈਨੂੰ ਉਸ ਛੋਟੇ ਬਾਲ ਨੇ ਦੱਸਿਆ ਹੈ ਮੈਨੂੰ ਉਹ ਉੱਥੇ ਖੇਤਾਂ ਵਿੱਚ ਪਿਆ ਬੋਲ ਦਾ ਮਹਿਸੂਸ ਹੁੰਦਾ ਹੈ ਧਰਤੀ ਪ੍ਰਤੀ ਸਮਰਪਣ ਸਾਡਾ ਵਿਰਸਾ ਹੈ ਲਹੂ ਵਹਾਉਣਾ ਸਾਡੀ ਰੀਤ ਹੈ ਸੋਦੇ ਲਾਉਣਾ ਸਾਡਾ ਸੁਭਾਅ ਹੈ ਸ਼ਿਕਾਰੀ ਜੰਗਲਾਂ ਦੇ ਜਾਨੂ ਹੁੰਦੇ ਨੇ ਤੇ ਯੋਧੇ ਮੈਦਾਨੇ ਜੰਗ ਦੇ ਅਸੀਂ ਜੰਗਲਾਂ ਦੇ ਜਾਨੂ ਯੋਧੇ ਹਾਂ ਜੋ ਮੈਦਾਨੇ ਜੰਗ ਵਿੱਚ ਬਗਿਆੜਾਂ ਦਾ ਸ਼ਿਕਾਰ ਕਰਦੇ ਹਨ ਖਾਲਸੇ ਦੇ ਜੋਸ਼ ਅੱਗੇ ਅੱਜ ਤੱਕ ਨਾ ਕੋਈ ਦਰਿਆ ਅੜ ਸਕਿਆ ਤੇ ਨਾ ਹੀ ਅੱਗੂ ਅੜ ਸਕੇਗਾ ਸਰਸਾ ਵਾਲੇ ਸਿਦਕਾਂ ਤੋਂ ਅਸੀਸਾਂ ਲੈ ਕੇ ਹੀ ਅਸੀਂ ਅਟਕ ਅਟਕਾਏ ਸਨ ਤੇ ਅੱਜ ਇਨ੍ਹਾਂ ਸਿਦਕਾਂ ਆਸਰੇ ਹੀ ਅਸੀਂ ਜਮਨਾ ਵੀ ਠੱਲ ਦੇਵਾਂਗੇ ਯਾਦ ਕਰੋ ਪਾਂਟਾ ਸਾਹਿਬ ਜਮਨਾ ਨੂੰ ਕਹੇ ਗਏ ਮਹਾਰਾਜ ਦੇ ਬੋਲ ਇਹ ਸ਼ਾਂਤ ਰਹੇਗੀ ਭਾਈ ਤੁਸੀਂ ਸੁਣਾਓ ਕਵਿਤਾਵਾਂ ਤੇ ਜੇ ਇਹ ਮਹਾਰਾਜ ਦੇ ਕਵੀਆਂ ਦੀਆਂ ਕਵਿਤਾਵਾਂ ਅੱਗੇ ਸ਼ਾਂਤ ਰਹੀ ਤਾਂ ਖਾਲਸੇ ਦੇ ਕਿਰਪਾਨਾਂ ਨੇਜ਼ਿਆਂ ਅੱਗੇ ਇਹਦੀ ਕੀ ਮਜਾਲ ਇਹ ਬੋਲ ਸਨ ਇੱਕ ਨਿਹੰਗ ਸਿੰਘ ਦੇ ਜਦ ਮੈਂ ਉਹਨਾਂ ਨੂੰ ਸਮਕਾਲੀ ਵਾਪਰ ਰਹੇ ਵਰਤਾਰਿਆਂ ਬਾਰੇ ਪੁੱਛਿਆ ਅਰਦਾਸ ਕਰੀਏ ਕਿ ਮਹਾਰਾਜ ਸਾਡੀ ਝੋਲੀ ਵੀ ਇਸ ਦ੍ਰਿੜਤਾ ਨਾਲ ਭਰ ਦੇਣ ਐਸੇ ਸਦਕਾਂ ਪ੍ਰੋਸੇ ਨਾਲ ਅੱਗੇ ਵਧਿਏ ਕਿ ਮਿੱਟੀ ਨੂੰ ਸਾਡੇ ਤੇ ਮਾਣ ਹੋਵੇ ਨਾਨਕ ਰਾਜ ਚਲਾਇਆ ਲੜੀ ਦੇ ਦੂਜੇ ਭਾਗ ਬੇਲਿਓ ਨਿਕਲਦੇ ਸ਼ੇਰ ਨੂੰ ਆਪ ਜੀ ਅੱਗੇ ਪੇਸ਼ ਕਰਦੇ ਹਾਂ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਜੇ ਹੰਨੇ ਹੰਨੇ ਪਾਤਸ਼ਾਹੀ ਨੂੰ ਸੰਗਤ ਦਾ ਇੰਨਾ ਪਿਆਰ ਭਰਿਆ ਹੰਗਾਰਾ ਨਾ ਮਿਲਦਾ ਤਾਂ ਸ਼ਾਇਦ ਮੈਨੂੰ ਅੱਗੇ ਕਥਾ ਤੋਰਦਿਆਂ ਝਿਜਕ ਹੋਣੀ ਸੀ ਪਰ ਤੁਹਾਡੇ ਪ੍ਰੇਮ ਨੇ ਮੇਰਾ ਹੌਂਸਲਾ ਬਹੁਤ ਵਧਾਇਆ ਸੱਚੇ ਪਾਤਸ਼ਾਹ ਦੀ ਰਹਿਮਤ ਹੋਈ ਤੇ ਦੂਜਾ ਭਾਗ ਆਪ ਜੀ ਦੇ ਹੱਥਾਂ ਵਿੱਚ ਹੈ ਸਰਦਾਰ ਭੱਕਰ ਸਿੰਘ ਹੁਣਾਂ ਨਾਲ ਬਿਤਾਏ ਕੁਝ ਪਲ ਬਹੁਤ ਸਿੱਖਿਆ ਤੇ ਹਿੰਮਤ ਦੇ ਕੇ ਗਏ ਉਹਨਾਂ ਜਦ ਆਪਣੇ ਅਨੁਭਵਾਂ ਦੇ ਸਮੁੰਦਰ ਵਿੱਚ ਤੈਰੀ ਲਾਈ ਤਾਂ ਕਈ ਹੀਰੇ ਕੱਢ ਕੇ ਮੇਰੇ ਤੇ ਦਵਿੰਦਰ ਦੀਆਂ ਤਲੀਆਂ ਤੇ ਤਰ ਦਿੱਤੇ ਸਰਦਾਰ ਚੜਤ ਸਿੰਘ ਦੇ ਇੱਕ ਸ਼ਰਾਰਤੀ ਜੇ ਕਾਰਨਾਮੇ ਬਾਰੇ ਪੁੱਛਣ ਲਈ ਤੇਜੇ ਭਾਉ ਨੂੰ ਫੋਨ ਲਾਇਆ ਤਾਂ ਉਸਨੇ ਸੋਣੀ ਤਰ੍ਹਾਂ ਦੁਬਿਦਾ ਦੂਰ ਕਰ ਦਿੱਤੀ ਯੂਨੀਵਰਸਿਟੀ ਬੈਠੇ ਬੇਲੀਆਂ ਕਵਰ ਤੇ ਸ਼ਾਹ ਦਾ ਧੰਨਵਾਦ ਕੀਤੇ ਬਿਨਾ ਵੀ ਨਹੀਂ ਰਹਿ ਸਕਦਾ ਜਦੋਂ ਜਦੋਂ ਕਿਸੇ ਕਿਤਾਬ ਜਾਂ ਸਰੋਤ ਦੀ ਲੋੜ ਪਈ ਉਹਨਾਂ ਤੁਰੰਤ ਲਿਆ ਕੇ ਤਰਪਾਈ ਤੇ ਰੱਖ ਦਿੱਤੀ ਖਾਲਸਾ ਵਿਰਾਸਤ ਕੰਪਲੈਕਸ ਵਿੱਚ ਲਾਇਬ੍ਰੇਰੀਅਨ ਭੈਣ ਜੀ ਹੋਣਾ ਵੀ ਕਈ ਵਾਰ ਲੋੜ ਪੈਣ ਤੇ ਸਹਾਇਤਾ ਕੀਤੀ ਬਾਈ ਅਮਰਿਤਪਾਲ ਸਿੰਘ ਗੁੱਤਾ ਮਨਜੀਤ ਸਿੰਘ ਰਾਜਪੁਰਾ ਤੇ ਬਾਈ ਜਸਵੀਰ ਸਿੰਘ ਮੁਕਤਸਰ ਹੁਣਾ ਨਾਲ ਬਿਤਾਇਆ ਸਮਾਂ ਵੀ ਯਾਦਗਾਰੀ ਰਿਹਾ ਤੇ ਉਹਨਾਂ ਪਲਾਂ ਨੇ ਇਸ ਦੂਜੇ ਭਾਗ ਦੀ ਬੁਨਤੀ ਵਿੱਚ ਵੱਡਾ ਹਿੱਸਾ ਪਾਇਆ ਮੇਰੇ ਪਰਮ ਮਿੱਤਰਾਂ ਕੈਪਟਨ ਬਲਦੀਪ ਕੌਰ ਡਾਕਟਰ ਅਮਰਿਤਪਾਲ ਸਿੰਘ ਨੇ ਲਿਖਣ ਲਈ ਐਸਾ ਮਾਹੌਲ ਤਿਆਰ ਕਰਕੇ ਦਿੱਤਾ ਕਿ ਸਦਾ ਉਹਨਾਂ ਦਾ ਰਿਣੀ ਰਹਾਂਗਾ ਉਹਨਾਂ ਆਪਣੇ ਸ਼ਾਂਤ ਵਾਤਾਵਰਣ ਵਾਲੇ ਘਰ ਦੀਆਂ ਕੁੰਜੀਆਂ ਹੀ ਮੇਰੇ ਹਵਾਲੇ ਕਰ ਦਿੱਤੀਆਂ ਭਾਈ ਗੁਰਮਿਲਾਪ ਸਿੰਘ ਤੇ ਭਾਈ ਦਵਿੰਦਰ ਸਿੰਘ ਹੁਣਾ ਦਾ ਛਾਪਣ ਲਈ ਦਿੱਤੀ ਗਈ ਹਲਾਸ਼ੇਰੀ ਲਈ ਬਹੁਤ ਸਤਿਕਾਰ ਛਾਪਣ ਛਪਾਉਣ ਦੀ ਬੇਫਿਕਰੀ ਨੇ ਮੇਰੇ ਸਰੋਂ ਵੱਡਾ ਭਾਰ ਲਾਇਆ ਭਾਈ ਪਰਮ ਸਿੰਘ ਹੁਣਾ ਦਾ ਵੀ ਵਿਸ਼ੇਸ਼ ਧੰਨਵਾਦ ਕਿਹਸਾ ਲੱਠਾ ਸੁਭਾਅ ਹੈ ਉਹਨਾਂ ਦਾ ਕਿ ਪਹਿਲੀ ਹਾਕ ਤੇ ਜਵਾਬ ਦਿੰਦੇ ਨੇ ਜਿੰਨੇ ਚਾਅ ਨਾਲ ਉਹ ਸਰਵਰਕ ਤਿਆਰ ਕਰਦੇ ਨੇ ਉਹ ਕਿਸੇ ਵੀ ਤਰ੍ਹਾਂ ਮੇਰੇ ਕਥਾ ਲਿਖਣ ਦੇ ਚਾਅ ਤੋਂ ਘਟ ਨਹੀਂ ਅੰਤ ਵਿੱਚ ਨਮਨ ਕਰਾਂਗਾ ਸ਼ਹੀਦੀ ਬਾਗ ਦੀ ਧਰਤੀ ਉੱਤੇ ਤੁਰੀਆਂ ਫਿਰਦੀਆਂ ਰੂਹਾਂ ਨੂੰ ਜਿੰਨਾ ਵਿੱਚ ਵਿਚਰਦਿਆਂ ਸਦਾ ਇਹੋ ਅਹਿਸਾਸ ਰਿਹਾ ਕਿ 18ਵੀਂ ਸਦੀ ਵਿੱਚ ਤੁਰਿਆ ਫਿਰਦਾ ਹਾਂ ਗਿਆਨੀ ਬੀਰ ਬਲ ਸਿੰਘ ਤੋਂ ਗਾਹੇ ਬਗਾਏ ਕਿੰਨਾ ਕੁਝ ਸਿੱਖਿਆ ਭਾਈ ਸ਼ਕਤੀ ਸਿੰਘ ਤੇ ਭਾਈ ਬਲਰਾਜ ਸਿੰਘ ਨਾਲ ਗੂੜੀ ਸਾਂਝ ਬਣ ਗਈ ਜਿਸ ਕਾਰਨ ਉਹਨਾਂ ਕਈ ਵਾਰ ਅਗਾਧ ਬੋਧ ਗੁਰਬਾਣੀ ਮਾਨਮਤੇ ਇਤਿਹਾਸ ਤੇ ਨਿਆਰੀ ਮਰਿਆਦਾ ਦੀਆਂ ਝਲਕਾਂ ਮੇਰੇ ਨਾਲ ਸਾਂਝੀਆਂ ਕੀਤੀਆਂ ਬਾਬੇ ਬਲਜੀਤ ਸਿੰਘ ਦਾ ਵੀ ਧੰਨਵਾਦ ਜਿਸ ਨੇ ਚਹੀਦੀ ਬਾਗ ਦੇ ਰਾਹ ਪਾਇਆ ਬਾਬਾ ਗੁਰਦੇਵ ਸਿੰਘ ਜੀ ਦਾ ਗਿਆਨੀ ਜੀ ਕਹਿ ਕੇ ਆਵਾਜ਼ ਮਾਰਨਾ ਮੇਰੀ ਜ਼ਿੰਦਗੀ ਦੇ ਹਾਸਲਾਂ ਵਿੱਚੋਂ ਹੈ ਨਮਨ ਮਹਾਪੁਰਸ਼ਾਂ ਦੇ ਚਰਨਾਂ ਵਿੱਚ ਆਖਰੀ ਸਤਰਾ ਵਿੱਚ ਮੈਨੂੰ ਯਾਦ ਆ ਰਹੀ ਹੈ ਬਾਬੇ ਰਤਨ ਸਿੰਘ ਪੰਗੂ ਦੀ ਪੰਜਾਬ ਦੇ ਯੋਧਿਆਂ ਦਾ ਸੁਭਾ ਰਿਹਾ ਹੈ ਕਿ ਜਦ ਵੀ ਸਾਡੀ ਮਿੱਟੀ ਤੇ ਬਦਨੀਅਤ ਪਰਛਾਵਿਆਂ ਨੇ ਹਨੇਰਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸੂਰਮਿਆਂ ਨੇ ਲਿਸ਼ਕੋਰਾ ਮਾਰਦੀਆਂ ਭਗਉਤੀਆਂ ਨਾਲ ਉਹਨਾਂ ਪਰਛਾਵਿਆਂ ਦਾ ਮੁਕਾਬਲਾ ਕੀਤਾ ਬਾਬੇ ਭੰਗੂ ਨੇ ਵੀ ਉਹੀ ਸੂਰਮਤਾਈ ਦਿਖਾਉਂਦਿਆਂ ਕਲਮ ਨੂੰ ਹੱਥ ਪਾਇਆ ਤੇ ਫਿਰ ਕੁ ਨਫਰਤ ਦੇ ਗਲਵੇ ਹੇਠ ਲਿਖੇ ਜਾ ਰਹੇ ਇਤਿਹਾਸ ਦੇ ਸੰਮੁਖ ਸਿੱਖ ਇਤਿਹਾਸ ਦੀ ਅਸਲੀ ਤਸਵੀਰ ਖਿੱਚ ਦਿੱਤੀ ਵਾਰ-ਵਾਰ ਨਮਨ ਹੈ ਬਾਬੇ ਦੇ ਇਸ ਜੁਝਾਰੂ ਜਜ਼ਬੇ ਨੂੰ ਬੇਲਿਓਂ ਨਿਕਲਦੇ ਸ਼ੇਰ ਆਪ ਜੀ ਦੇ ਹੱਥ ਵਿੱਚ ਹੈ ਗਲਤੀਆਂ ਤਰੁੱਟੀਆਂ ਮੇਰੀ ਝੋਲੀ ਪਾਇਓ ਤੇ ਵਡਿਆਈ ਸਭ ਸਿੱਖ ਤਵਾਰੀਖ ਦੀ ਹੈ ਤੁਹਾਡੇ ਇਸ ਇੱਕ ਕਥਾ ਵਿੱਚ ਇੱਕ ਜ਼ਰੀਆ ਬਣਨ ਤੋਂ ਬਿਨਾ ਮੇਰਾ ਹੋਰ ਕੋਈ ਵੱਡਾ ਯੋਗਦਾਨ ਨਹੀਂ ਬਾਬੇ ਕੰਦੀ ਦੇ ਬੋਲਾਂ ਨਾਲ ਸਮਾਪਤੀ ਕਰਦਾ ਹਾਂ ਹਰ ਕਿਸੇ ਨੂੰ ਸੁਣਾਈ ਜਾਣ ਵਾਲੀ ਕਥਾ ਵੀ ਉਸ ਨੂੰ ਟੋਲਦੀ ਫਿਰ ਰਹੀ ਹੈ ਸੰਗਤ ਦੀ ਅਸੀਸ ਦੀ ਆਸ ਵਿੱਚ ਜਗਦੀਪ ਸਿੰਘ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ